ਇਹ ਕਾਨੂੰਨ ਕਿਹੜੇ ਦੇਸ਼ ਦੇ ਨਾਲ ਮੈਚ ਖਾਂਦਾ ਜੀ? ਇਹ ਕਾਨੂੰਨ ਜਿਹੜਾ ਕਿਹੜੀ ਸਟੇਟ ਨਾਲ ਮੈਚ ਖਾਂਦਾ? ਪੰਜਾਬ ਦੇ ਵਿੱਚ ਇੱਕ ਕਾਨੂੰਨ ਹੈ ਜੀ, ਬੀਅਰ ਜਿਹੜੀ ਹੈ ਉਹ ਡਬਲ ਰੇਟ ਤੇ ਚੱਲ ਰਹੀ ਹੈ। ਕੀ ਕਾਨੂੰਨ ਬਣਿਆ ਹੋਇਆ ਕਿ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ? ਬੀਅਰ ਸੌ ਰੁਪਏ ਦੀ ਹੈ ਜੇ ਸ਼ਰਾਬ, ਜਿਸ ਦੇ ਵਿੱਚ ਅਲਕੋਹਲ ਦੀ ਮਾਤਰਾ ਜਿਹੜੀ ਆ ਉਹ ਥੋੜੀ ਬਹੁਤੀ ਪਾਈ ਜਾਂਦੀ ਹੈ। ਜੇ ਬੀਅਰ ਸੌ ਰੁਪਏ ਦੀ ਹੈ, ਜੇ ਪ੍ਰਿੰਟ ਰੇਟ ਸੌ ਰੁਪਏ ਤਾਂ ਵਿਕਦੀ ਕਿੰਨੇ ਦੀ ਆ? ਦੋ ਸੌ ਦੀ। ਕਾਰਨ ਕੀ ਹੈ? ਕਿਉਂ ਇਸ ਦਾ ਰੇਟ ਜਿਹੜਾ ਉਹ ਡਬਲ ਕਰਕੇ ਵੇਚਿਆ ਜਾਂਦਾ ਹੈ? ਔਰ ਕਿਹੜੇ ਦੇਸ਼ ਦੇ ਵਿੱਚ ਇਹ ਕਾਨੂੰਨ ਚੱਲ ਰਿਹਾ ਜੀ, ਡਬਲ ਰੇਟ ਤੇ ਤੁਸੀਂ ਚੀਜ਼ ਵੇਚ ਸਕਦੇ ਹੋ? ਇਸ ਨੂੰ ਜਰੂਰ ਕਮੈਂਟ ਕਰਨਾ ਤੁਸੀਂ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਕਿਸ ਦੇਸ਼ ਦੇ ਨਾਲ ਮੈਚ ਕਰ ਰਿਹਾ ਹੈ ਔਰ ਕਿਹੜੇ ਦੇਸ਼ ਦੇ ਵਿੱਚ ਬੀਅਰ ਜਿਹੜੀ ਆ ਉਹ ਸੌ ਰੁਪਏ ਦੀ ਔਰ ਵਿਕਦੀ ਜਦੋਂ ਆ ਉਹ ਦੋ ਸੌ ਰੁਪਏ ਦੀ, ਕਿਉਂਕਿ ਡਬਲ ਰੇਟ ਹੋ ਜਾਂਦਾ ਹੈ। ਔਰ ਅਲੱਗ-ਅਲੱਗ ਰੇਟ ਨੇ, ਅਲੱਗ-ਅਲੱਗ ਬ੍ਰਾਂਡ ਨੇ ਬੀਅਰ ਦੇ। ਔਰ ਜੇ ਇੱਕ ਸੌ ਵੀਹ ਰੁਪਏ ਦਾ ਰੇਟ ਹੈ ਕਿਸੇ ਦੀ ਪ੍ਰਿੰਟ ਦਾ, ਤਾਂ ਉਧਰ ਦੋ ਸੌ ਵੀਹ ਰੁਪਏ ਹੋ ਜਾਂਦਾ ਹੈ ਸੇਲਿੰਗ ਦਾ। ਔਰ ਇਹ ਕਾਨੂੰਨ ਬਣਿਆ ਹੋਇਆ ਜਾਂ ਇਹ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ? ਇਸ ਦੇ ਬਾਰੇ ਜਾਣਕਾਰੀ ਚਾਹੀਦੀ ਹੈ ਔਰ ਕਮੈਂਟ ਜ਼ਰੂਰ ਕਰਨਾ। ਔਰ ਸ਼ਰਾਬ ਦੀ ਗੱਲ ਕਰੀਏ ਤਾਂ ਕੁਝ ਸ਼ਰਾਬੀਆਂ ਨੂੰ ਮੌਜ ਲੱਗ ਗਈ ਹੈ ਜੀ, ਦੱਸਦਾ ਸ਼ਰਾਬ ਸਸਤੀ ਹੋ ਗਈ ਆ। ਜ਼ਿਲ੍ਹਾ ਗੁਰਦਾਸਪੁਰ, ਪਠਾਨਕੋਟ ਵਗੈਰਾ ਵਗੈਰਾ ਕੁਝ ਜ਼ਿਲ੍ਹਿਆਂ ਦੇ ਵਿੱਚ ਸ਼ਰਾਬ ਜਿਹੜੀ ਆ ਉਹ ਸਸਤੀ ਹੋ ਗਈ ਆ। ਔਰ ਸਸਤੀ ਸ਼ਰਾਬ ਦੇ ਵਿੱਚੋਂ ਬੀਅਰ ਕਿਉਂ ਨਹੀਂ ਸਸਤੀ ਹੋਈ? ਬੀਅਰ ਜਿਹੜੀ ਹੈ ਉਹ ਡਿਮਾਂਡ ਹੈ ਕਿ ਬੀਅਰ ਹਰ ਕੋਈ ਬੰਦਾ ਗਰਮੀ ਵਿੱਚ ਬੀਅਰ ਸੇਵਨ ਕਰਦਾ ਹੈ, ਕਿਉਂਕਿ ਬੀਅਰ ਦੇ ਵਿੱਚ ਅਲਕੋਹਲ ਦੀ ਮਾਤਰਾ ਘੱਟ ਹੁੰਦੀ ਹੈ ਔਰ ਗਰਮੀ ਜਿਹੜੀ ਹੈ ਉਹ ਬੀਅਰ ਦੇ ਨਾਲ ਹੀ ਜਿਹੜਾ ਸਮਾਂ ਕੱਢਿਆ ਜਾਂਦਾ। ਔਰ ਬਹੁਤ ਸਾਰੇ ਸ਼ੌਕੀਨ ਨੇ ਬੀਅਰ ਦੇ। ਔਰ ਜਦੋਂ ਬੀਅਰ ਦਾ ਰੇਟ ਦੀ ਗੱਲ ਕਰੀਏ ਤਾਂ ਸੌ ਰੁਪਏ ਰੇਟ ਹੈਗਾ ਪ੍ਰਿੰਟ, ਔਰ ਮਿਲਦੀ ਕਿੰਨੇ ਦੀ ਹੈ? ਦੋ ਸੌ ਦੀ। ਪੰਜ ਰੁਪਏ ਪ੍ਰਿੰਟ ਰੇਟ ਕੋਈ ਵੱਧ ਵੇਚ ਦੇਵੇ ਤਾਂ ਦਿਵਾਲਾ ਨਿਕਲ ਜਾਂਦਾ, ਲੋਕ ਰੌਲਾ ਪਾ ਦਿੰਦੇ ਆ, ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਜਾਂਦੀਆਂ ਔਰ ਚੈਨਲਾਂ ਉੱਤੇ ਡਿਬੇਟ ਚੱਲ ਪੈਂਦੀ ਆ। ਤੇ ਬੀਅਰ ਬਾਰੇ ਡਿਬੇਟ ਕਿਉਂ ਨਹੀਂ ਹੋ ਰਹੀ? ਸ਼ਰਾਬ ਦੇ ਬਾਰੇ ਡਿਬੇਟ ਕਿਉਂ ਨਹੀਂ ਹੋ ਰਹੀ? ਓਪੋਜੀਸ਼ਨ ਕੀ ਕਰ ਰਹੀ ਆ? ਸਿਰਫ ਉਹਨਾਂ ਦਾ ਕੋਈ ਐਮਐਲਏ, ਕੋਈ ਮੰਤਰੀ, ਕੋਈ ਟੋਪੀ ਪੁੱਠੀ ਪਾ ਗਿਆ, ਕੋਈ ਸਿੱਧੀ ਪਾ ਗਿਆ, ਉਸ ਦੇ ਉੱਤੇ ਡਿਬੇਟ ਚੱਲ ਜਾਂਦੀ ਆ। ਕਿਸੇ ਦੀ ਚ- ਉਸ, ਅਹ, ਪ੍ਰੋਗਰਾਮ ਦੇ ਵਿੱਚ, ਕਿਸੇ ਐਮਐਲਏ ਦੇ ਪ੍ਰੋਗਰਾਮ ਦੇ ਵਿੱਚ, ਕਿਸੇ ਮੁੱਖ ਮੰਤਰੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਪਬਲਿਕ ਘੱਟ ਆਈ ਆ, ਪਬਲਿਸਿਟੀ ਘੱਟ ਹੋਈ ਆ, ਉਸ ਦੇ ਉੱਤੇ ਜਿਹੜੀ ਆ ਡਿਬੇਟ ਚੱਲਦੀ ਆ। ਅਸੀਂ ਡਿਬੇਟਾਂ ਵੇਖਦੇ ਆ, ਲੇਕਿਨ ਮੁੱਦੇ ਦੀ ਡਿਬੇਟ ਕੋਈ ਨਹੀਂ। ਉਹਨਾਂ ਨੂੰ ਪਤਾ ਹੈ ਕਿ ਜਦੋਂ ਸਾਡੀ ਸਰਕਾਰ ਆ ਗਈ ਤਾਂ ਕਰਨਾ ਅਸੀਂ ਵੀ ਇੰਝ ਹੀ ਆ, ਇਸੇ ਕਰਕੇ ਡਿਬੇਟਾਂ ਨਹੀਂ ਹੋ ਰਹੀਆਂ। ਔਰ ਸ਼ਰਾਬ ਜੇ ਸਸਤੀ ਹੋਈ ਹੈ ਤਾਂ ਬੀਅਰ ਕਿਉਂ ਨਹੀਂ ਸਸਤੀ ਕੀਤੀ ਗਈ? ਔਰ ਬੀਅਰ ਜੇ ਸਸਤੀ ਨਹੀਂ ਕਰਨੀ ਤਾਂ ਉਸੇ ਰੇਟ ਤੇ ਕਿਉਂ ਨਹੀਂ ਦਿੱਤੀ ਜਾ ਰਹੀ? ਔਰ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਜੋ ਸਾਨੂੰ ਤਾਜ਼ੀ ਖਬਰ ਸੁਣਨ ਨੂੰ ਮਿਲੀ ਆ ਔਰ ਹੁਣੇ ਵਿਊ ਸਾਡੇ ਕੋਲ ਪਹੁੰਚੇ ਆ ਕਿ ਜੋ ਸ਼ਰਾਬ ਵੇਚ ਰਹੇ ਆ, ਉਹ ਸ਼ਰਾਬ ਦੇ ਨਾਲ ਦਸ ਵੀਹ ਰੁਪਏ ਜੀਐਸਟੀ ਲੈ ਕੇ ਦੇ ਰਹੇ ਆ। ਔਰ ਜੀਐਸਟੀ ਦਾ ਕੀ ਮਤਲਬ ਹੈ? ਕਿਉਂ ਜੀਐਸਟੀ ਜਿਹੜੀ ਆ ਉਹ ਐਕਸਟਰਾ ਲਈ ਜਾਂਦੀ ਹੈ? ਉਹਦਾ ਕਾਰਨ ਕੀ ਹੈ ਕਿ ਸ਼ਰਾਬ ਜਦੋਂ ਹੈ ਕਿ ਜੀਐਸਟੀ ਤੋਂ ਬਿਨਾਂ ਆ ਰਹੀ ਹੈ ਇੱਥੇ? ਸ਼ਰਾਬ ਜਦੋਂ ਤੁਸੀਂ ਦੇ ਰਹੇ ਹੋ, ਐਕਸਟਰਾ ਵਿੱਚ ਲਿਖਿਆ ਵਾ ਜੀਐਸਟੀ ਜਿਹੜੀ ਆ, ਔਰ ਐਕਸਟਰਾ ਫਿਰ ਦਸ ਰੁਪਏ, ਵੀਹ ਰੁਪਏ ਲਏ ਜਾ ਰਹੇ ਆ। ਇਹਦਾ ਕੀ ਕਾਰਨ ਹੈ? ਕਿਉਂਕਿ ਹੁਣ ਆਦਤ ਪੈ ਗਈ ਆ, ਹੁਣ ਮੂੰਹ ਨੂੰ ਸਵਾਦ ਲੱਗ ਗਿਆ ਕਿ ਅੱਗੇ ਅਸੀਂ ਡਬਲ ਪੈਸੇ ਲੈਂਦੇ ਸੀ, ਹੁਣ ਥੋੜੇ ਬਹੁਤੇ ਤਾਂ ਲੈ ਲਈਏ, ਰਹਿ ਨਹੀਂ ਸਕਦੇ। ਕਿਉਂਕਿ ਸਰਕਾਰ ਕਿਹਦੀ ਏ? ਸਰਕਾਰ ਇਹਨਾਂ ਦੀ ਏ, ਇਸ ਵੇਲੇ ਰਾਜ ਇਹਨਾਂ ਦਾ ਏ। ਔਰ ਜੇ ਸਰਕਾਰ ਚੰਗੀ ਹੋਵੇ, ਸਰਕਾਰ ਤੁਹਾਡੇ ਹੱਕ 'ਚ ਹੋਵੇ, ਤਾਂ ਤੁਸੀਂ ਫਿਰ ਸਰਕਾਰ ਨਾਲ ਰਲ ਕੇ ਕਦੇ ਵੀ ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਹੋ? ਇਹ ਕਦੀ ਸੁਣਨ ਨੂੰ ਵੇਖਿਆ ਤੁਸੀਂ ਫਿਰ ਕਹਿੰਦੇ ਆ ਜੀ ਸਾਡਾ ਦੇਸ਼ ਜਿਹੜਾ ਬਾਹਰਲੇ ਦੇਸ਼ਾਂ ਦੀ ਰੀਸ ਕਰੇਗਾ, ਔਰ ਕਿਹੜੇ ਦੇਸ਼ ਨਾਲ ਕਾਨੂੰਨ ਮੈਚ ਖਾਂਦਾ, ਉਹਦੇ ਬਾਰੇ ਜ਼ਰੂਰ ਗੱਲ ਕਰਨੀ ਆ ਔਰ ਇਹ ਜਾਣਕਾਰੀ ਜ਼ਰੂਰ ਦੇਣੀ ਆ ਕਿ ਬੀਅਰ ਜੋ ਸੌ ਰੁਪਏ ਦੀ ਬੀਅਰ ਆ, ਉਹ ਦੋ ਸੌ ਦੀ ਮਿਲਦੀ ਆ, ਕੀ ਕਾਰਨ ਹੈ ਔਰ ਕਿਹੜੇ ਦੇਸ਼ ਨਾਲ ਇਹ ਕਾਨੂੰਨ ਮੈਚ ਖਾਂਦਾ ਹੈ, ਕਿ ਕਿਹੜੇ ਦੇਸ਼ ਵਿੱਚ ਇਸ ਤਰ੍ਹਾਂ ਹੁੰਦਾ ਹੈ ਕਿ ਪ੍ਰਿੰਟ ਰੇਟ ਤੋਂ ਡਬਲ ਰੇਟ ਤੇ ਚੀਜ਼ ਵਿਕਦੀ ਹੋਵੇ, ਔਰ ਪ੍ਰਿੰਟ ਰੇਟ ਵਾਲੀ ਸਰਕਾਰ ਜਿਹੜੀ ਆ ਉਹ ਪ੍ਰਿੰਟ ਰੇਟ ਬਣੇ ਕਿਦਾਂ ਸੀਗੇ? ਐਕਸਾਈਜ਼ ਡਿਪਾਰਟਮੈਂਟ ਜਦੋਂ ਰੇਡ ਕਰਦਾ ਹੈ, ਕਿਸ ਦੇ ਘਰ ਜਾ ਕੇ ਰੇਡ ਕਰਦਾ ਕਿ ਇਹ ਨਜਾਇਜ਼ ਸ਼ਰਾਬ ਵੇਚ ਰਿਹਾ? ਤੁਸੀਂ ਤਾਂ ਜਿੱਥੋਂ ਚੱਲ ਕੇ ਆਏ ਹੋ, ਉੱਥੇ ਵਿਕ ਰਹੀ ਆ ਨਜਾਇਜ਼, ਤੁਸੀਂ ਉਸ ਨੂੰ ਕਿਉਂ ਨਹੀਂ ਵੇਖਦੇ? ਤੁਸੀਂ ਐਕਸਾਈਜ਼ ਦਾ ਇੱਕ ਡਿਪਾਰਟਮੈਂਟ ਲੈ ਕੇ, ਪੁਲਿਸ ਦੀ ਸਿਕਿਉਰਿਟੀ ਲੈ ਕੇ ਤੁਸੀਂ ਚੱਲ ਪੈਂਦੇ ਹੋ, ਟੀਮ ਲੈ ਕੇ, ਕਿ ਅਸੀਂ ਇਸ ਬੰਦਾ ਨਜਾਇਜ਼ ਸ਼ਰਾਬ ਵੇਚ ਰਿਹਾ। ਤੁਸੀਂ ਨਜਾਇਜ਼ ਨਹੀਂ ਕਰ ਰਹੇ, ਨਜਾਇਜ਼ ਹੋ ਰਹੀ ਆ। ਸੌ ਰੁਪਏ ਦੀ ਚੀਜ਼ ਦੋ ਸੌ ਦੀ, ਹੁਣ ਛੇ ਸੌ ਰੁਪਏ ਦੀ ਸ਼ਰਾਬ ਦੀ ਹੈ ਜਿਹੜੀ ਚਾਰ ਸੌ ਦੀ ਹੋ ਗਈ ਆ ਜਾਂ ਸਾਢੇ ਤਿੰਨ ਸੌ ਦੀ ਹੋ ਗਈ ਆ। ਹੁਣ ਤੁਸੀਂ ਉੱਤੇ ਬੋਲਣਾ, ਉਸ ਤੋਂ ਪਹਿਲਾਂ ਤੁਸੀਂ ਦੋ ਤਿੰਨ ਸੌ ਰੁਪਇਆ ਵੱਧ ਵੇਚਦੇ ਸੀ, ਕਾਰਨ ਕੀ ਸੀ, ਕਿਉਂ ਵੇਚਦੇ ਸੀ? ਔਰ ਬੀਅਰ ਅਜੇ ਵੀ ਵਿਕ ਰਹੀ ਆ, ਕੀ ਉਸ ਤੇ ਉਹ ਸ਼ਰਾਬ ਵਿੱਚ ਨਹੀਂ ਆਉਂਦੀ? ਮਾਤਰਾ ਚਾਹੇ ਥੋੜੀ, ਅਲਕੋਹਲ ਦੀ ਮਾਤਰਾ ਤਾਂ ਹੈ, ਲੇਕਿਨ ਉਸ ਨੂੰ ਤੁਸੀਂ ਨਹੀਂ ਵੇਖ ਰਹੇ। ਅਸੀਂ ਇਹੀ ਕੰਮ ਕਹਾਂਗੇ ਕਿ ਉਹਦੇ ਵਿੱਚ ਵੇਖਿਆ ਜਾਵੇ, ਉਸ ਦੇ ਵਿੱਚ ਜਾਣਕਾਰੀ ਦਿੱਤੀ ਜਾਵੇ ਕਿ ਜਿਹੜੀ ਬੀਅਰ ਹੈ ਉਸ ਦਾ ਰੇਟ ਜਿਹੜਾ ਉਹ ਬਿਲਕੁਲ ਕਲੈਕਟ ਕੀਤਾ ਜਾਵੇ, ਕਿ ਜੋ ਰੇਟ ਪ੍ਰਿੰਟ ਕੀਤਾ ਗਿਆ ਉਸ ਦੇ ਉੱਤੇ ਹੀ ਚੀਜ਼ ਜਿਹੜੀ ਆ ਉਹ ਖਰੀਦੀ ਜਾਵੇ। ਔਰ ਕਈ ਵਾਰ ਅਸੀਂ ਅਕਸਰ ਹੀ ਬੋਲ ਚੁੱਕੇ ਆ, ਲੇਕਿਨ ਸਰਕਾਰ ਦੇ ਧਿਆਨ ਵਿੱਚ ਨਾ, ਉਹ ਡਿਬੇਟ ਵਾਲਿਆਂ ਨੂੰ ਦੱਸਦੀ ਹੈ ਕਿ ਚੈਨਲਾਂ ਉੱਤੇ ਬਹਿ ਕੇ ਡਿਬੇਟ ਕਰਨੀ ਤਾਂ ਇੱਕ ਚੀਜ਼ ਵੇਖੋ ਕਿ ਡਿਬੇਟ ਕਰਨੀ ਕਾਹਦੇ ਵਾਸਤੇ ਆ। ਕਿਸੇ ਮੰਤਰੀ ਐਮਐਲਏ ਨੇ, ਕਿਸੇ ਮੁੱਖ ਮੰਤਰੀ ਨੇ ਟੋਪੀ ਸਿੱਧੀ ਪਾ ਲਈ, ਪੁੱਠੀ ਪਾ ਲਈ, ਪੈਗ ਲਾ ਲਿਆ, ਉਹ ਉਹਦੇ ਉੱਤੇ ਡਿਬੇਟ ਚੱਲ ਸਕਦੀ ਆ, ਲੇਕਿਨ ਇਸ ਮੁੱਦੇ ਤੇ ਡਿਬੇਟ ਕਿਉਂ ਨਹੀਂ ਚੱਲ ਰਹੀ? ਇਸ ਉੱਤੇ ਡਿਬੇਟ ਜ਼ਰੂਰ ਕੀਤੀ ਜਾਵੇ, ਕਿਉਂਕਿ ਸਾਡੇ ਚਾਹਵਾਨ ਸਾਨੂੰ ਸ਼ਰਾਬ ਦੇ ਉੱਤੇ ਬੋਲਣ ਵਾਸਤੇ ਕਹਿ ਰਹੇ ਆ, ਸਾਨੂੰ ਕਾਲਾਂ ਆ ਰਹੀਆਂ ਕਿ ਇਸ ਦੇ ਉੱਤੇ ਬੋਲਿਆ ਜਾਵੇ ਔਰ ਇੱਕ ਵਾਰ ਆਵਾਜ਼ ਜਿਹੜੀ ਉਹ ਬੁਲੰਦ ਕੀਤੀ ਜਾਵੇ ਕਿ ਬੀਅਰ ਦਾ ਰੇਟ ਜਿਹੜਾ ਉਹ ਬਿਲਕੁਲ ਕਲੈਕਟ ਨਹੀਂ, ਕਿਉਂ ਨਹੀਂ ਹੈ, ਕਿਉਂ ਉਸ ਰੇਟ ਤੇ ਨਹੀਂ ਦਿੱਤੀ ਜਾਂਦੀ? ਔਰ ਪੰਜ ਦਸ ਰੁਪਏ ਦਾ ਫਰਕ ਹੋਵੇ ਤਾਂ ਹਰ ਕੋਈ ਝੱਲ ਲਵੇਗਾ, ਸੌ ਰੁਪਏ ਦਾ ਡਬਲ ਫਰਕ, ਡਬਲ ਰੇਟ ਕਿੱਥੇ ਕਾਨੂੰਨ ਹੈ, ਕਿਹੜੇ ਦੇਸ਼ ਕਾਨੂੰਨਾਂ ਦੇ ਬਾਰੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।